ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੇਰੇ YouTube channel Kamal boutique zero three ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਤੁਸੀਂ ਮੇਰੀ ਪਿਛਲੀ ਵੀਡੀਓ ਨੂੰ ਵੀ ਬਹੁਤ ਪਿਆਰ ਦਿੱਤਾ ਤੇ ਇਸ ਵਾਰ ਵੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਅੱਜ ਅਸੀਂ ਤੁਹਾਨੂੰ ਦੱਸ ਰਹੇ ਹਾਂ ਜੀ, ਜਿਵੇਂ ਕਿ ਬਹੁਤ ਭੈਣਾਂ ਦੇ ਸਵਾਲ ਹੁੰਦੇ ਆ ਕਿ ਸੂਟ ਦਾ ਜੋ ਅਗਲਾ ਗਲਾ ਹੈ ਨਾ, ਉਹ ਪਿੱਛੇ ਨੂੰ ਜਾਂਦਾ ਹੈ, ਪਲੋਈਆਂ ਉੱਪਰ ਨੂੰ ਚਲੀਆਂ ਜਾਂਦੀਆਂ, ਗਲਾ ਪਿੱਛੇ ਨੂੰ ਜਾਂਦਾ ਹੈ। ਤਾਂ ਉਹਦੇ ਬਾਰੇ ਤੁਹਾਨੂੰ ਦੱਸ ਰਹੇ ਹਾਂ ਕਿ ਇਹਦੇ ਦੋ ਤਿੰਨ ਕਾਰਨ ਹੁੰਦੇ ਆ, ਜੋ ਕਿ ਇੱਕ ਤਾਂ ਪਹਿਲਾ ਕਾਰਨ ਹੁੰਦਾ ਹੈ ਕਿ ਫਰੰਟ ਗਲੇ ਦਾ ਸਾਹਮਣੇ ਵਾਲਾ ਗਲਾ ਉਹ ਛੋਟਾ ਹੁੰਦਾ ਹੈ ਤੇ ਪਿਛਲਾ ਗਲਾ ਵੱਡਾ ਹੁੰਦਾ ਹੈ, ਜਿਸ ਦੇ ਕਾਰਨ ਕਿ ਗਲਾ ਪਿੱਛੇ ਨੂੰ ਆਟੋਮੈਟਿਕਲੀ ਚਲਾ ਜਾਂਦਾ ਹੈ, ਜੋ ਕਿ ਜ਼ਿਆਦਾ ਪਿਛਲਾ ਗਲਾ ਡੀਪ ਹੋਣ ਕਾਰਨ ਹੋ ਜਾਂਦਾ। ਦੂਸਰਾ ਹੁੰਦਾ ਹੈ ਕਿ ਪਲੋਈਆਂ ਦਾ, ਜੋ ਕਿ ਪਲੋਈਆਂ ਹੁੰਦੀਆਂ ਨੇ ਨਾ ਆਪਣੀਆਂ, ਉਹ ਬਹੁਤ ਧਿਆਨ ਨਾਲ ਦੇਖ ਕੇ ਪਾਉਣੀਆਂ ਪੈਂਦੀਆਂ, ਫਿਟਿੰਗ ਦੇ ਅਕੋਰਡਿੰਗ ਹੁੰਦੀਆਂ ਨੇ ਕਿ ਕਿੰਨੀ ਫਿਟਿੰਗ ਆ, ਤਾਂ ਉਹਦੇ ਹਿਸਾਬ ਨਾਲ ਪਲੋਈਆਂ ਉੱਪਰ ਨੂੰ ਪੈਂਦੀਆਂ ਨੇਗੀਆਂ, ਘੱਟ ਫਿਟਿੰਗ ਹੋਊਗੀ। ਜ਼ਿਆਦਾ ਫਿਟਿੰਗ ਹੋਊ ਤਾਂ ਪਲੋਈਆਂ ਥੋੜ੍ਹਾ ਥੋੜ੍ਹਾ ਨੀਚੇ ਆਉਂਦੀਆਂ ਜਾਂਦੀਆਂ ਨੇ, ਠੀਕ ਹੈ। ਜਿਵੇਂ ਕਿ ਤੁਸੀਂ ਮੰਨੋ ਕਿ ਸੋਲਾਂ ਇੰਚ ਫਿਟਿੰਗ ਹੈ ਆਪਣੀ ਛਾਤੀ ਦੀ, ਤਾਂ ਆਪਾਂ ਪਲੋਈਆਂ ਪਾਵਾਂਗੇ ਦਸ ਇੰਚ 'ਤੇ। ਦਸ ਇੰਚ ਸਹੀ ਰਹਿੰਦੀਆਂ ਨੇਗੀਆਂ ਪਲੋਈਆਂ, ਕਿਉਂਕਿ ਫਿਟਿੰਗ ਘੱਟ ਹੋਣ ਕਾਰਨ। ਜੇਕਰ ਫਿਟਿੰਗ ਜ਼ਿਆਦਾ ਹੈ, ਜ਼ਿਆਦਾ ਹੈਵੀ ਹੈ, ਥੋੜ੍ਹਾ ਭਾਰੀ ਨਾਪ ਦਾ ਸੂਟ ਹੈ, ਤਾਂ ਪਲੋਈਆਂ ਨੀਚੇ ਪਾਉਣੀਆਂ ਪੈਣਗੀਆਂ, ਜਿਸ ਦੇ ਕਾਰਨ ਕਿ ਆਪਣਾ ਗਲਾ ਵੀ ਪੂਰਾ ਸਟੇਬਲ ਰਹੇਗਾ ਅਤੇ ਕੋਈ ਵੀ ਆਪਾਂ ਨੂੰ ਦਿੱਕਤ ਨਹੀਂ ਆਏਗੀ, ਠੀਕ ਹੈ। ਇਹ ਜੋ ਸੂਟ ਹੈ, ਇਹ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇਹ ਹੈਗੀ ਹੈ ਇਹਦੀ ਛਾਤੀ ਅਠਾਰਾਂ ਇੰਚ ਰੈਡੀ ਕੀਤੀ ਹੈ ਆਪਾਂ। ਇਹ ਅਠਾਰਾਂ ਇੰਚ ਦਾ ਨਾਪ ਹੈ ਛਾਤੀ ਦਾ। ਤਾਂ ਉੱਪਰੋਂ ਜੋ ਪਲੋਈਆਂ ਪਾਈਆਂ ਨੇ, ਉਹ ਆਪਾਂ ਗਿਆਰਾਂ ਇੰਚ 'ਤੇ ਪਲੋਈਆਂ ਦਾ ਨਿਸ਼ਾਨ ਲਾਇਆ ਸੀ, ਜੋ ਕਿ ਉੱਪਰਲੀ ਮੋਢੇ ਵਾਲੀ ਸੀਨ ਲਗਾਉਣ ਤੋਂ ਬਾਅਦ ਸਾਢੇ ਦਸ ਇੰਚ ਰਹਿ ਗਈਆਂ, ਠੀਕ ਹੈ। ਇਹਦੀ ਫਿਟਿੰਗ ਪੂਰੀ ਪਰਫੈਕਟ ਆਵੇਗੀ, ਇਸ ਕਾਰਨ ਕਿ ਪਲੋਈਆਂ ਸਹੀ ਨਿਸ਼ਾਨ ਲੱਗਿਆ ਹੋਇਆ ਪਲੋਈਆਂ ਦਾ। ਅਤੇ ਜੋ ਪਲੋਈਆਂ ਦੀ ਲੈਂਥ ਹੈ ਉਹ ਸਾਢੇ ਛੇ ਤੋਂ ਸੱਤ। ਜੇਕਰ ਜ਼ਿਆਦਾ ਸਲਿਮ ਨਾਪ ਹੈ, ਸਲਿਮ ਆ ਕੋਈ, ਜਾਣੀ ਕਿ ਪਤਲਾ ਏ ਉਹਦਾ ਨਾਪ ਹੈ, ਤਾਂ ਉਹ ਆਪਾਂ ਪਲੋਈਆਂ ਲੌਂਗ ਲੰਬੀਆਂ ਵੀ ਕਰ ਸਕਦੇ ਹਾਂ, ਜਾਣੀ ਕਿ ਜਿਵੇਂ ਸਾਢੇ ਅੱਠ ਇੰਚ ਤੱਕ ਵੀ ਪਾ ਸਕਦੇ ਹੁੰਦੇ ਆਪਾਂ, ਪਲੋਈ ਦੀ ਲੈਂਥ ਰੱਖ ਸਕਦੇ ਹਾਂ, ਅਤੇ ਪਰ ਉੱਪਰੋਂ ਨਾਪ ਦੇ ਹਿਸਾਬ ਨਾਲ ਦੇਖ ਕੇ ਹੀ ਪਾਉਣੀ ਪੈਂਦੀ ਹੈ, ਠੀਕ ਹੈ ਜੀ। ਅਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮੇਰੇ ਪਹਿਲੀ ਵਾਰ ਆਏ ਹੋ ਚੈਨਲ 'ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।